ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਪੱਤੀ ਸੌਲ ਬਾਈ ਗੁਰਪ੍ਰੀਤ ਦੇ ਘਰੋਂ ਤਿੰਨ ਨਗ ਦਿਖਾ ਰਹੇ ਹਾਂ। ਇੱਕ ਆਪਾਂ ਮਿੱਤਰੋ ਪਹਿਲਾਂ ਬੂਰੀ ਵੀ ਦਿਖਾਈ ਹੈ ਤੇ ਚਾਰ ਨਗ ਹੈ। ਚਾਰਾਂ ਦੀ ਜਿਹੜੀ ਵੱਖਰੋ ਵੱਖਰੀ ਡਿਟੇਲ ਹੈ ਤੇ ਤਿੰਨੇ ਜਿਹੜੀਆਂ ਮਿੱਤਰੋ ਇਹ ਚਾਰੇ ਜਿਹੜੇ ਨਗ ਆ ਚਾਰੇ ਹੀ ਸੂਏ ਵੇ ਨੇ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਬਾਈ ਦਾ ਜਿਹੜਾ ਘਰ ਹੈ ਵੱਡੇ ਅੱਡੇ ਤੋਂ ਦਾਣਾ ਮੰਡੀ ਦੇ ਬਿਲਕੁਲ ਨੇੜੇ, ਪਿੰਡ ਮਹਿਰਾਜ ਤੇ ਪੱਤੀ ਸੌਲ। ਹਾਂਜੀ ਬਾਈ ਜੀ ਗੁਰਪ੍ਰੀਤ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ ਹਾਂਜੀ, ਠੀਕ ਹੈ।
ਕਿੰਨਾ ਕੁ ਰਿਸਪੌਂਸ ਮਿਲਦਾ ਪਿਛਲੀਆਂ ਵੀਡੀਓ 'ਚ?
ਬਹੁਤ ਵਧੀਆ ਮਿਲਿਆ ਜੀ।
ਵਧੀਆ ਜੀ।
ਬਹੁਤ ਵਧੀਆ ਜੀ, ਬਹੁਤ।
ਜਿਹੜੀ ਪਿਛਲੀ ਆਪਾਂ ਮੱਝ ਦੀ ਪਾਈ ਸੀ 13 ਕਿਲੋ ਵਾਲੀ ਦੁੱਧ ਦੀ, ਕਿਹੜੇ ਪਿੰਡ ਗਈ ਆ ਉਹ?
ਨਥਾਣੇ ਗਈ ਹੈ ਜੀ।
ਦੁੱਧ 13 ਹੀ ਸੀ?
ਹਾਂ, 13 ਕਿਲੋ ਮਿਣ ਕੇ ਲੈ ਕੇ ਜੀ ਬੰਦਾ ਘਰੋਂ ਆਪਣੇ।
13 ਹੀ ਆਪਾਂ ਮਤਲਬ ਰੱਖਿਆ ਸੀ ਹਨਾ?
ਹਾਂ, 13 ਹੀ ਗਿਆ ਸੀਗਾ ਜੀ। ਹਾਂ।
ਹੁਣ ਆਪਾਂ ਅੱਜ ਚੰਗੇ ਸੋਹਣੇ ਵਜਨ ਵਾਲੀ, ਤੇ ਇਹਦਾ ਸੂਆ ਕਿਹੜਾ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਵੀ ਆ। ਥਾਂਲੇ ਵੀ ਦੀ ਮਿੱਤਰੋ ਪੂਰੀ ਸਾਫ਼ ਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਤੇ ਮਗਰ ਬੱਚਾ ਕੀ ਹੈ?
ਮਗਰ ਕੱਟਾ ਜੀ। ਹਾਂ, ਕੱਟੀ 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 ਹੈ।
ਕਦੋਂ ਕਦੀ ਸੂਈ ਆ ਇਹ?
ਇਹਨੂੰ ਅੱਜ 13 ਦਿਨ ਹੋ ਗਏ ਜੀ।
ਕਿੰਨਾ ਜਿਹੜਾ ਦੁੱਧ ਤਿਆਰ ਹੋਊ?
12 ਕਿਲੋ ਮਿਣ ਕੇ ਦੇਵਾਂਗੇ ਜੀ। ਦੋ ਟਾਈਮ ਲੀਟਰ ਮਾਰ ਕੇ ਦੇਵਾਂਗੇ।
12 ਲੀਟਰ ਤੋਲ ਕੇ ਦੇਵਾਂਗੇ, ਦੋ ਟਾਈਮ ਵਾਲਾ ਤਸੱਲੀ ਕਰਨਾ ਚਾਹੁੰਦਾ ਕਰ ਸਕਦਾ?
ਤਸੱਲੀ ਕਰ ਸਕਦਾ ਜੀ, ਹਾਂ। ਹਾਂ ਜੀ, ਖੁਸ਼ ਆ ਜੀ ਇਹ ਤਾਂ ਤਸੱਲੀ ਤੇ ਪੂਰਾ।
ਓਕੇ। ਤੇ ਮੰਨ ਲਾ ਵੀ ਤੀਜਾ ਸੂਆ, ਤੀਜਾ ਸੂਆ ਸੂਈ ਆ, 12-13 ਦਿਨ ਹੋ ਗਏ ਸੂਈ ਨੂੰ।
ਹਾਂ ਜੀ, ਤੀਜਾ ਸੂਆ ਜੀ। ਹਾਂਜੀ ਹਾਂਜੀ, ਮਗਰ ਕੱਟੀ ਹੈ ਜੀ।
ਮਗਰ ਮਗਰ ਕੱਟੀ ਆ। ਤੇ ਕੱਦ ਕਾਠ ਦੀ ਮਿੱਤਰੋ ਸੋਹਣੀ ਆ, ਸਿੰਗ ਵੀ ਬਹੁਤ ਸੋਹਣੇ, ਫੇਸ ਕੁਆਲਿਟੀ, ਥਾਂਲੇ ਵੀ ਪੂਰੀ ਸਾਫ ਆ। ਤੋਰੋ ਜੀ ਇਹਨੂੰ ਖੋਲ ਕੇ। ਤੇ ਤਿੰਨੇ ਨਗ ਆ ਜਿਹੜੇ ਮਿੱਤਰੋ ਚੰਗੇ ਆ, ਤੇ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੇ ਆ ਤਾਂ ਤੁਸੀਂ ਤਸੱਲੀ ਵੈਸੇ ਖੁਦ ਕਰਨੀ ਆ, ਪਰ ਆਪਾਂ ਮਿੱਤਰੋ ਤਸੱਲੀ ਲੈ ਕੇ, ਪੂਰੀ ਤਸੱਲੀ ਲੈ ਕੇ ਵੀਡੀਓ ਬਣਾਉਂਦੇ ਆ। ਜਿਹੜਾ ਸਾਡਾ ਵੀਡੀਓ ਬਣਾਉਣ ਦਾ ਟਾਈਮ, ਅਸੀਂ 2:30 ਵਜੇ ਵੀਡੀਓ ਬਣਾ ਰਹੇ ਆ ਤੇ ਸ਼ਾਮ ਤੱਕ ਮਿੱਤਰੋ ਇਹਨੇ ਭਰ ਜਾਣਾ। ਤੇ ਥਾਂਲੇ ਵੀ ਫਿਰ ਆਪਾਂ ਕਹਿੰਦੇ ਪੂਰੀ ਸਾਫ। ਮੋੜ ਲਿਓ ਜੀ। ਚੰਗਾ ਕੱਦ ਕਾਠ, ਚੰਗਾ ਵਜਨ, ਚੰਗੀ ਸਮੀ ਵੀ ਹੈ। ਭਾਅ ਮਿੱਤਰੋ ਜਿਹੜੇ ਜਾਇਜ਼ ਨੇ ਤੇ ਤਿੰਨਾਂ ਦੇ ਭਾਅ ਜਿਹੜੇ ਪੂਰੀ ਜਾਇਜ਼ ਹੈ। ਤੇ ਦੂਜੀ ਗੱਲ, ਜਿਹੜਾ ਕੋਈ ਭਰਾ ਬਿਨਾਂ ਵਪਾਰ ਤੋਂ ਵੀਡੀਓ ਬਣਾਉਂਦਾ, ਕਿਉਂਕਿ ਥੋੜ੍ਹਾ ਜਿਹਾ ਮਿੱਤਰੋ ਮੰਦਾ ਆ ਚੱਲਿਆ, ਪਸ਼ੂ ਪਿੱਛੇ ਹਟ ਚੱਲੇ ਨੇ, ਤੇ ਐਵੇਂ ਨਾ ਡੇਢ ਡੇਢ ਦੋ ਦੋ ਲੱਖ ਮੰਗੀ ਜਾਇਆ ਕਰੋ। ਜਿੰਨੇ ਕੁ ਦਾ ਪਸ਼ੂ ਹੁੰਦਾ ਉਸ ਹਿਸਾਬ ਨਾਲ ਹੀ ਰੇਟ ਮੰਗਿਆ ਕਰੋ, ਹਨਾ। ਤੇ ਇਹਦਾ ਰੇਟ ਕੀ ਕਰਤਾ ਜੀ ਆਪਾਂ ਹੁਣ?
ਇਹਦਾ ਇੱਕ ਵੀਹ ਕਰਿਆ ਜੀ।
ਇੱਕ ਵੀਹ ਮਾਨਤਾਨ ਹੋ ਜਾਣਾ, ਮਾਨਤਾਨ ਓਕੇ।
ਮਾਣ ਤਾਣ ਕਰ ਦਿਆਂਗੇ। ਹਾਂਜੀ ਹਾਂਜੀ
ਤੇ ਦੂਜੇ ਨੰਬਰ ਤੇ ਵੱਡੇ ਕੱਦ ਕਾਠ ਵਾਲੀ ਹੈ ਨਾ, ਇਹਦਾ ਸੂਆ ਜੀ?
ਹਾਂਜੀ। ਇਹ ਦੂਜਾ ਸੂਆ ਜੀ।
ਇਹ ਦੂਜਾ ਸੂਆ ਸੂਈ ਆ। ਕਦੋਂ ਕਦੀ?
ਇਹਨੂੰ ਅੱਜ ਸੱਤਵਾਂ ਦਿਨ ਹੋ ਗਿਆ ਜੀ।
ਕੱਟੀ ਆ ਮਗਰ?
ਹਾਂਜੀ, ਮਗਰ ਇਹਦੇ ਵੀ ਕੱਟੀ।
ਮਗਰ ਕੱਟੀ ਆ, ਸੱਤਵਾਂ ਦਿਨ ਸੂਈ ਨੂੰ, ਤੇ ਕੱਦ ਕਾਠ ਬਹੁਤ ਆ ਹਨਾ।
ਹਾਂਜੀ ਹਾਂਜੀ, ਕੱਦ ਕਰ ਬਹੁਤ ਸਾਫ, ਬਹੁਤ ਸਾਫ ਹੈ।
ਥਣਲੇ ਵੀ ਦੀ ਸਾਫ ਆ ਹਨਾ, ਥੋੜੀ ਆ ਐਨ ਨਹੀਂ ਲੱਗਦੀ ਕਿ ਵੈਸੀ ਲੱਗਦੀ ਪਾਲਾ ਆ।
ਨਹੀਂ, ਇਹ ਭਾਲ ਆ ਜੀ। ਹਾਂਜੀ ਹਾਂਜੀ।
ਤੋਰੋ ਜੀ ਇਹਨੂੰ ਕੋ। ਕਿੰਨਾ ਕੁ ਜਿਹੜਾ ਦੁੱਧ ਤਿਆਰ ਹੋਊ?
ਦੁੱਧ ਇਹਦੇ ਥੱਲੇ 10 ਕਿਲੋ ਦੇਵਾਂਗੇ ਜੀ।
10 ਕਿਲੋ ਤਿਆਰ ਹੈ, ਠੀਕ ਹੈ।
ਹਾਂਜੀ ਹਾਂਜੀ
ਕਰ ਜੂਗੀ 12-13?
ਹਾਂਜੀ ਹਾਂਜੀ, ਦੇਊਗੀ। ਮਾਲਕ ਤਾਂ 15 ਕਹਿੰਦੇ ਜੀ, 12 13 ਦਾ ਖੁੱਲਾ ਦੇਊ ਜੀ।
ਓਕੇ। ਥੋੜ੍ਹੀਆਂ ਜਿਹੀਆਂ ਮਿੱਤਰੋ ਭਲਾਂ ਨੇ ਤੇ ਥਣ ਲੇਵਾ ਫੇਸ ਕਹਿੰਦੇ ਬਹੁਤ ਚੰਗਾ, ਕੱਦ ਕਾਠ ਵੀ ਚੰਗਾ ਤੇ ਪੂਰੀ ਵੇਲ ਵੀ ਫੁੱਲ ਹੈ। 7-8 ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ, ਮਗਰ ਕੱਟੀ ਹੈ।
ਇਹਦਾ ਰੇਟ ਫਿਰ ਜੀ?
ਇਹਦਾ 1.25 ਹੈ ਜੀ।
1.25।
ਹਾਂਜੀ।
ਮੇਰਾ ਅੰਦਾਜ਼ਾ ਵੀ 12-13 ਲੀਟਰ ਮਿੱਤਰੋ ਇਹਨੇ ਖੁੱਲ੍ਹਾ ਕੱਢਣਾ, ਤੇ ਅੱਗੇ ਤੁਹਾਡੀ ਸਾਂਭ ਸੰਭਾਲ ਹੈ, ਸੇਵਾ ਪਾਣੀ ਹੈ, ਤੇ ਇਹ ਤਾਂ ਆਪਣੀ ਇੱਕ ਤਾਕੀ ਹੁੰਦੀ ਹੈ। ਤੇ ਤੀਜੇ ਨੰਬਰ ਤੇ ਵੱਡੇ ਕੱਦ ਕਾਠ ਵਾਲੀ, ਇਹ ਵੀ ਓਡੇ ਕੱਦ ਕਾਠ ਆ ਹਨਾ। ਇਹਦਾ ਸੂਆ ਜੀ?
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ। ਇਹ ਤੋਕੜ?
ਹਾਂ ਜੀ, ਆ ਹੈਗੀ ਆ 2 ਮਹੀਨਿਆਂ ਦੀ ਸੂਈ ਦੀ ਜੀ ਇਹ।
ਤੋਕੜ ਹੈ ਜੀ, ਦੂਜੇ ਸੂਏ ਸੂਈ ਵੀ ਹੈ।
ਹਾਂ, ਦੋ ਦੀ ਰੱਖ ਲਓ, ਡੇਢ ਦੀ ਬਸ ਐਂ ਜੀ।
ਤੇ ਕਿੰਨਾ ਕੁ ਦੁੱਧ ਹੈ?
7 ਕਿਲੋ ਹੈ ਜੀ।
ਮਗਰ ਬੱਚਾ?
ਬੱਚਾ ਕੱਟਾ ਜੀ।
ਮਗਰ ਕੱਟਾ ਜੀ, 7 ਕਿਲੋ ਦੁੱਧ ਆ, ਡੇਢ ਦੋ ਮਹੀਨਿਆਂ ਦੀ ਅੰਦਾਜ਼ਾ ਵੀ ਸੂਈ ਵੀ ਹੈ, ਤੇ ਸਿੰਗ ਸੁੰਗ ਬਹੁਤ ਚੰਗੇ ਆ ਹਨਾ, ਵੇਲ ਵੀ ਚੰਗੀ ਆ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਆ? ਫੇਰ ਹੀ ਤੋਰ ਕੇ ਦਿਖਾਵਾਂਗੇ।
ਇਹਦਾ ਮੁੱਲ ਆਪਾਂ ਕਿੰਨਾ ਮਰਜ਼ੀ ਕਰੇ, 82 ਦੀ ਦੇਵਾਂਗੇ ਜੀ।
82 ਦੀ ਦੇਣੀ ਆ।
ਹਾਂਜੀ ਹਾਂਜੀ।
ਤੋਰੋ ਜੀ ਇਹਨੂੰ ਵੀ। ਸੋਹਣਾ ਕੱਦ ਕਾਠ ਆ ਮਿੱਤਰੋ, ਪਾਲਣ ਵਾਲੀ ਝੋਟੀ ਹੈ। 7 ਕਿਲੋ ਜਿਹੜਾ ਦੁੱਧ ਆ, 2-2.5 ਮਹੀਨਿਆਂ ਦੀ ਸੂਈ ਵੀ ਹੈ।
ਮੋਹਰਾ ਨਸਲ ਦੀ ਹੈ ਜੀ।
ਹਾਂ, ਤੇ ਜੈਡ ਬਲੈਕ ਹੈ। ਕੁਝ ਕਾਰਨ ਬਣ ਜਾਂਦੇ ਹੁੰਦੇ ਆ, ਭਰਾ ਤੰਗ ਵੇਚ ਦਿੰਦੇ ਆ। ਤੇ ਪਿੱਠ ਪੁੜੇ ਦੀ ਵੀ ਚੰਗੀ ਆ, ਚੰਗਾ ਉੱਚਾ ਪੁੜਾ। ਮੋੜ ਲਓ ਜੀ। ਫਿਰ ਅਗਲਾ ਕਹਿੰਦਾ ਵੀ ਕਈ ਵਾਰ ਲੇਵਾ ਖਾਲੀ ਦੇਖ ਕੇ ਅਗਲਾ ਕਹਿੰਦਾ ਵੀ ਕੁਛ ਲੱਗਦਾ ਨਹੀਂ, ਪਰ ਮਿੱਤਰੋ ਜਿਹੜੀ ਅਸੀਂ ਵੀਡੀਓ ਬਣਾ ਰਹੇ ਆ, ਇਹ ਅੰਦਾਜ਼ਾ 1:30-2 ਵਜੇ ਵੀਡੀਓ ਬਣਾ ਰਹੇ ਹਾਂ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਤੇ ਤਿੰਨੇ ਨਗ ਕੁੱਲ ਮਿਲਾ ਕੇ ਚੰਗੇ ਆ, ਤੇ ਅੱਡੋ ਅੱਡ ਵੱਖਰੀ ਵੱਖਰੀ ਡਿਟੇਲ ਆ। ਇਹਦਾ ਮੁੱਲ ਇੱਕ 20 ਆ, ਇੱਕ 25 ਆ ਤੇ 82,000 ਹਨਾ।
ਹਾਂਜੀ ਹਾਂਜੀ, ਬਸ।
ਤੇ ਫੋਨ ਨੰਬਰ ਦੱਸ ਦਿਓ ਜੀ।
95923 ਜੀ।
95923 31034।
31034 ਜੀ। ਹਾਂਜੀ ਹਾਂਜੀ।
ਧੰਨਵਾਦ।